ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਦੇ ਮੁਹੱਲਾ ਗੋਕੁਲਪੁਰਾ ਵਿਖੇ ਸਥਿਤ ਮੰਦਿਰ ਮਹਾਕਾਲੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਾਤਾ ਜੀ ਦੀ ਅਸ਼ਟਮੀ ਦਾ ਤਿਉਹਾਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ 'ਚ ਹਲਵਾ ਪੂੜੀ ਦਾ ਮਾਤਾ ਜੀ ਨੂੰ ਭੋਗ ਲਵਾਇਆ ਜਾਂਦਾ ਹੈ ਅਤੇ ਮਾਤਾ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ। ਦੱਸ ਦਈਏ ਕਿ ਅਸ਼ਟਮੀ ਦਾ ਤਿਉਹਾਰ ਵੱਖ-ਵੱਖ ਮੰਦਰਾਂ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਪੂਜਾ ਕੀਤੀ ਜਾਂਦੀ ਹੈ ਤੇ ਨੌ ਕੰਜਕਾਂ ਨੂੰ ਮਾਤਾ ਜੀ ਦਾ ਸਰੂਪ ਮੰਨ ਕੇ ਇਸ ਦਿਨ ਪੂਜਿਆ ਜਾਂਦਾ ਹੈ। ਮੰਦਿਰ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ ਅਤੇ ਮਾਤਾ ਜੀ ਦੇ ਕੋਲੋਂ ਝੋਲੀਆਂ ਭਰਵਾਉਂਦੀਆਂ ਨੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ।
ਸਾਰੀ ਸੰਗਤ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਦੇਖਿਆ ਕਿ ਸਾਰੇ ਮੰਦਿਰਾਂ ਦੇ ਵਿੱਚ ਮਾਤਾ ਜੀ ਦੇ ਨਵਰਾਤਰੇ ਜਿਹੜੇ ਚੱਲ ਰਹੇ ਸੀ, ਕੋਈ ਨੌਵੀਂ ਜੋਤ ਜਿਹੜੀ ਆ ਜਗਾ ਰਿਹਾ ਤੇ ਕੋਈ ਜਿਹੜਾ ਸੱਤਵੀਂ ਤੇ ਜਿਹੜੇ ਆ ਮਾਤਾ ਜੀ ਦੇ ਨਵਰਾਤਰੇ ਜਿਹੜੀ ਆ ਖੇਤਰੀ ਬੀਜ ਕੇ ਤੋਂ ਮਾਤਾ ਦੀ ਜਿਹੜੇ ਆ ਨਮਨ ਕਰ ਰਹੇ ਨੇ। ਕਲਸ਼ ਜਿਹੜਾ ਬੀਜਿਆ ਜਾਂਦਾ ਹੈ, ਜਿੱਥੇ ਕਿ ਮਾਤਾ ਜੀ ਦੀ ਗਣੇਸ਼ ਵੰਦਨਾ ਔਰ ਪੂਜਾ ਕੀਤੀ ਜਾਂਦੀ ਹੈ, ਜਿੱਥੇ ਕਿ ਅੱਜ ਮੰਦਿਰਾਂ ਦੇ ਵਿੱਚ ਨੌਵੇਂ ਜਿਹੜੀਆਂ ਵਾ ਮਾਤਾ ਹਾਜ਼ਰ ਨਾਜ਼ਰ ਹੁੰਦੀਆਂ ਹੈ, ਜਿੱਥੇ ਕਿ ਭੰਡਾਰਾ ਕੀਤਾ ਜਾਂਦਾ ਹੈ। ਮਹੱਲਾ ਗੋਕਲਪੁਰਾ ਦੇ ਵਿੱਚ ਮਾਤਾ ਜੀ ਦੇ ਜਿਹੜੇ ਆ ਸੰਗਤ ਭਗਤ ਜਿਹੜੇ ਆ ਲੰਗਰ ਭੰਡਾਰਾ ਕਰਦੇ ਨੇ, ਜਿੱਥੇ ਕਿ ਦੂਰ ਦੂਰ ਤੋਂ ਸੰਗਤਾਂ ਆ ਕੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੀਆਂ ਹੈ ਤੇ ਸੰਗਤਾਂ ਜਿਹੜੀਆਂ ਮਾਤਾ ਜੀ ਦੇ ਕੋਲੋਂ ਆਪਣੇ ਆਸ਼ੀਰਵਾਦ ਲੈਂਦੀਆਂ ਹੈ ਮਾਤਾ ਕੋਲ ਮਹੱਲਾ ਗੋਕਲਪੁਰਾ ਦੇ ਵਿੱਚ।